ਦੋਸਤੋ, ਇੱਕ ਟੈਕਸੀ ਡਰਾਈਵਰ ਬੰਦੇ ਨੇ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਲਾ ਕੇ ਆਪਦੀ ਵਾਈਫ ਨੂੰ ਜਿਹੜਾ ਕੈਨੇਡਾ ਭੇਜਿਆ, ਜੈਸਮੀਨ ਨੂੰ ਜਿਹੜਾ ਕੈਨੇਡਾ ਭੇਜਿਆ, ਤੇ ਉਸ ਤੋਂ ਬਾਅਦ ਜਿਹੜਾ 9 ਸਾਲ ਰਹਿ ਕੇ ਉੱਥੇ ਉਹ ਮੁੱਕਰ ਗਈ ਤੇ ਆਪਦੇ ਪਤੀ ਨਾਲੋਂ, ਆਪਦੇ ਘਰਦਿਆਂ ਨਾਲ, ਸਾਰਿਆਂ ਨਾਲ ਜਿਹੜਾ ਕੁੜੀ ਨੇ ਸੰਪਰਕ ਤੋੜ ਲਿਆ। ਪਰ 9 ਸਾਲ ਬਾਅਦ ਜਿਹੜਾ ਉਹ ਦਿੱਲੀ ਆਈ ਏਅਰਪੋਰਟ ਤੇ, ਤੇ ਸਹੁਰੇ ਪਰਿਵਾਰ ਨੇ ਜਿਹੜੀ ਉਹਦੀ ਕੰਪਲੇਂਟ ਕੀਤੀ ਤੇ ਦਿੱਲੀ ਏਅਰਪੋਰਟ ਤੋਂ ਹੀ ਜਿਹੜਾ ਕੁੜੀ ਨੂੰ ਚੱਕ ਲਿਆ। ਤੇ ਆਹ ਦੇਖੋ ਹੁਣ ਕਿਵੇਂ ਕਿਸ ਤਰ੍ਹਾਂ ਮੂੰਹ ਲੁਕਾਉਂਦੀ ਫਿਰਦੀ ਆ। ਦੋਸਤੋ, ਆਪਦੀ ਜ਼ਿੰਦਗੀ ਦੀ ਸਾਰੀ ਕਮਾਈ ਲਾ ਕੇ ਜਿਹੜਾ ਮੁੰਡੇ ਨੇ ਭੇਜਿਆ ਸੀਗਾ। ਮੁੰਡੇ ਦੀ ਗੱਲ ਕਰੀਏ ਤਾਂ 10,000 ਰੁਪਏ ਤੇ ਜਿਹੜਾ ਨੌਕਰੀ ਕਰਦਾ, ਉਹ ਟਰੱਕ ਡਰਾਈਵਰ ਹੈ ਲੁਧਿਆਣੇ ਦੇ ਵਿੱਚ। ਤੇ ਆਪਦੀ ਜ਼ਿੰਦਗੀ ਦੀ ਜਿੰਨੀ ਵੀ ਕਮਾਈ ਸੀ ਉਹਨੇ ਵੀ ਮੇਰਾ ਫਿਊਚਰ ਵਧੀਆ ਹੋ ਜਾਊਗਾ, ਹੈਨਾ। ਤਾਂ ਕੁੜੀ ਨੂੰ ਜਿਹੜਾ ਬਾਹਰ ਭੇਜਤਾ ਸੀਗਾ, ਕੈਨੇਡਾ ਭੇਜਤਾ ਸੀਗਾ 28 ਲੱਖ ਰੁਪਇਆ ਲਾ ਕੇ, ਜੈਸਮੀਨ ਜਿਹੜਾ ਕੁੜੀ ਦਾ ਨਾਮ ਸੀਗਾ। ਪਰ ਉੱਥੇ ਜਾ ਕੇ ਜਿਹੜਾ ਉਹ ਸਾਰਾ ਕੁਝ ਮੁੱਕਰ ਗਈ, ਆਪਦੇ ਪਤੀ ਨਾਲੋਂ ਤੇ ਆਪਦੇ ਸਹੁਰੇ ਪਰਿਵਾਰ ਨਾਲੋਂ ਜਿਹੜਾ ਸਾਰਾ ਸੰਪਰਕ ਤੋੜ ਲਿਆ ਸੀਗਾ। ਪਰ ਦੋਸਤੋ, 9 ਸਾਲ ਬਾਅਦ ਜਿਹੜਾ ਉਹ ਦਿੱਲੀ ਆਈ ਤੇ ਦਿੱਲੀ ਜਿਹੜਾ ਜਦੋਂ ਹੀ ਪੁਲਿਸ ਨੂੰ ਭਿਣਕ ਲੱਗੀ ਤਾਂ ਨਾਲ ਦੀ ਨਾਲ ਜਿਹੜਾ ਕੁੜੀ ਨੂੰ ਚੱਕ ਲਿਆ, ਹੈਨਾ। ਤਾਂ ਪੁਲਿਸ ਨੇ ਜਿਹੜਾ ਚੱਕ ਲਿਆ ਤੇ ਹੁਣ ਕੁੜੀ ਜਿਹੜਾ ਮੂੰਹ ਲੁਕੋ ਰਹੀ ਆ, ਅੱਜ ਜਿਹੜੀ ਤੁਸੀਂ ਤਸਵੀਰਾਂ ਸਾਹਮਣੇ ਵੇਖ ਰਹੇ ਹੋ। ਦੋਸਤੋ, ਪੰਜਾਬ ਵਿੱਚ ਇਹ ਕੰਮ ਜਿਹੜਾ ਬਹੁਤ ਜ਼ਿਆਦਾ ਆਮ ਹੋ ਗਿਆ। ਪਹਿਲਾਂ ਵੀ ਜਿਹੜੀਆਂ ਕਾਫੀ ਬੇਅੰਤ ਕੌਰ ਦੀਆਂ ਵੀਡੀਓ ਵਾਇਰਲ ਹੋਈਆਂ ਸੀ ਨਾ, ਲਾਡੀ ਨਾਲ ਜਿਹੜਾ ਉਸਨੇ ਇਸ ਤਰ੍ਹਾਂ ਕੀਤਾ ਸੀ ਤੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਇਸ ਤਰ੍ਹਾਂ ਕੀਤਾ ਸੀਗਾ। ਦੋਸਤੋ, ਪੰਜਾਬ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਉਂਦੇ ਆ ਵੀ ਕੁੜੀ ਨੂੰ ਜਿਹੜਾ ਸਹੁਰਾ ਪਰਿਵਾਰ ਲਾ ਲਓ ਜਾਂ ਮੁੰਡਾ ਲਾ ਕੇ 20-25 ਲੱਖ, 30 ਲੱਖ ਕੈਨੇਡਾ ਭੇਜਦਾ ਤੇ ਉਦੋਂ ਬਾਅਦ ਜਿਹੜਾ ਆ ਮੁੱਕਰ ਜਾਂਦੀਆਂ ਨੇ, ਹਨਾ, ਕੁੜੀਆਂ ਜਾ ਕੇ, ਤਾਂ ਜਿਹੜੀ ਬਹੁਤ ਵੱਡੀ ਗਲਤ ਗੱਲ ਹੈ। ਤੇ ਆਪਾਂ ਗੱਲ ਕਰੀਏ ਬੰਦੇ ਦੀ ਤਾਂ ਜਿਹੜਾ ਡਰਾਈਵਰ ਹੈ ਇੱਕ ਵਿਚਾਰੇ ਨੇ, ਤੁਸੀਂ ਆਪ ਹਿਸਾਬ ਲਾ ਲਓ ਵੀ ਕਿਸ ਤਰ੍ਹਾਂ ਜਿਹੜਾ ਉਹਨੇ ਪੈਸੇ ਇਕੱਠੇ ਕੀਤੇ ਹੋਣੇ, ਹਨਾ, ਤੇ ਕਿਸ ਤਰ੍ਹਾਂ ਜਿਹੜਾ ਆਪਦੀ ਵਾਈਫ ਨੂੰ ਬਾਹਰ ਭੇਜਿਆ ਹੋਊਗਾ। ਤੇ ਜਿਹੜੀ ਜਾਂਦੇ ਹੀ ਉੱਥੇ ਮੁੱਕਰ ਗਈ, ਆਪਦੇ ਸਹੁਰੇ ਪਰਿਵਾਰ ਨਾਲੋਂ ਟੁੱਟ ਗਈ, ਆਪਦੇ ਪਤੀ ਨਾਲੋਂ ਟੁੱਟ ਗਈ। ਤੇ ਉਦੋਂ ਬਾਅਦ ਜਿਹੜਾ 9 ਸਾਲ ਤੱਕ ਕੈਨੇਡਾ ਦੇ ਵਿੱਚ ਰਹੀ, ਹੈ ਨਾ, ਤੇ ਉਦੋਂ ਬਾਅਦ ਜਿਹੜਾ ਆਈ ਆਪਦੇ ਪਰਿਵਾਰ ਨੂੰ ਮਿਲਣ ਆਈ, ਸਹੁਰਾ ਪਰਿਵਾਰ ਨੂੰ ਨਹੀਂ, ਆਪਦੇ ਪਰਿਵਾਰ ਨੂੰ ਮਿਲਣ ਜਿਹੜਾ ਇੰਡੀਆ ਦੇ ਵਿੱਚ ਆਈ ਤੇ ਦਿੱਲੀ ਏਅਰਪੋਰਟ ਤੇ ਜਦੋਂ ਹੀ ਆਈ ਤਾਂ ਨਾਲ ਦੀ ਨਾਲ ਜਿਹੜੀ ਸਹੁਰਾ ਪਰਿਵਾਰ ਨੇ ਚੁਕਾਤੀ, ਪੁਲਿਸ ਹਵਾਲੇ ਕਰਤੀ। ਤੇ ਦੋਸਤੋ, ਜਿਹੜਾ ਹੁਣ ਇਸ ਕੁੜੀ ਦੀ ਗੱਲ ਕਰੀਏ ਤਾਂ ਥਾਣੇ ਦੇ ਵਿੱਚ ਹੈ ਤੇ ਪੰਜਾਬ ਵਿੱਚ ਅਜਿਹੇ ਫਰਾਡ ਮਾਮਲੇ ਬਹੁਤ ਜਿਹੜੇ ਸਾਹਮਣੇ ਆਉਂਦੇ ਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵੱਸ 'ਚ ਕਰੋ, ਲਾਟਰੀ ਨੰਬਰ ਪਾਓ, ਭਾਵੇਂ 649 ਹੋਵੇ ਜਾਂ ਲੁੱਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ